ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਧਰਮ ਜ਼ਿੰਦਗੀ ਜੀਉਣ ਦਾ ਸਲੀਕਾ ਸਿਖਾਉਂਦਾ ਹੈ, ਪਰ ਕਪੂਰਥਲਾ 'ਚ ਜੋ ਹੋਇਆ ਉਹ ਰੂਹ ਕੰਬਾ ਦੇਣ ਵਾਲਾ ਕਾਰਾ ਸੀ। ਜਲੰਧਰ ਨੇੜਲੇ ਪਿੰਡ ਸਿੱਧੂਪੁਰ 'ਚ ਜਠੇਰਿਆਂ ਦੇ ਡੇਰੇ 'ਚ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਵਾਲੇ ਚਾਰ ਪਾਠੀਆਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਇਨਸਾਨੀਅਤ ਦੇ ਧਰਮ ਨਾਲ ਜੁੜੇ ਹਰ ਸ਼ਖਸ ਨੇ ਇਸ ਕਾਰੇ ਦੀ ਨਿੰਦਾ ਕੀਤੀ। ਪੁਲਿਸ ਵੀ ਹਰਕਤ 'ਚ ਆਈ ਤੇ ਮਾਰਕੁੱਟ ਕਰਨ ਵਾਲਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ।
ਤੇ ਮੈਂ ਕਿਹਾ ਗੱਲ ਸੁਣੋ, ਤੁਸੀਂ ਗਰੀਬਾਂ ਬੰਦਿਆਂ ਨੂੰ ਕਿਉਂ ਮਾਰਦੇ ਹੋ? ਜਿਨ੍ਹਾਂ ਨਾਲ ਤਾਂ ਮੁਕਾਬਲਾ ਸੀ ਤੁਸੀਂ ਉਹਨਾਂ ਨਾਲ ਕਿਉਂ ਜਾ ਕੇ ਕਰੋ ਮੁਕਾਬਲਾ। ਤੇ ਮੈਂ ਕਿਹਾ ਆਪਣੇ ਸਾ- ਸਾਥੋਂ ਕੀ ਤੁਸੀਂ ਲੈਣਾ? ਇਹਨੇ ਕਿਹਾ ਦੱਸਦੇ ਹਾਂ ਤੁਹਾਨੂੰ ਅਸੀਂ ਕੀ ਲੈਣਾ। ਸੰਭਾ ਬੈਂਚ 'ਚ ਸਾਨੂੰ ਦੋਨਾਂ ਨੂੰ, ਗੁਰਵੇਲ ਸਿੰਘ ਤੇ ਮਹਿੰਦਰ ਸਿੰਘ ਨੂੰ ਦੋਨਾਂ ਨੂੰ ਬਿਠਾਇਆ ਜੀ, ਤੇ ਦੂਜੇ ਬੰਦੇ ਲੋਕ ਕਰਕੇ ਰੱਖੇ ਸੀ ਗੱਡੀ ਦੇ ਵਿੱਚ। ਤੇ ਜਦੋਂ ਜੀ ਆਪਣੇ ਸਾਨੂੰ ਆਪਣੇ ਸ਼ਟਰ ਤੇ ਲਾਗੇ ਲੈ ਕੇ ਪਮਣਾ ਤੇ ਲਾਗੇ, ਤੇ ਮਤਲਬ ਸ਼ਟਰ ਤੇ ਲਾਗੇ ਬੈਨ ਅੱਗੇ ਕਰਕੇ ਤੇ ਸਾਨੂੰ ਸ਼ਟਰ ਥੱਲੇ ਕਰਕੇ ਮੈਨੂੰ ਕੱਢਿਆ ਜੀ। ਪਹਿਲਾਂ ਇੰਨੀ ਡਾਂਗ ਪਾਈ ਆ, ਮੈਂ ਕਹਿਣ ਦੀ ਗੱਲ ਕੋਈ ਨਹੀਂ। ਤੇ ਉਹਨਾਂ ਦਾ ਮੁੱਦਾ ਇਹ ਸੀ ਵੀ ਤੁਸੀਂ ਜਠੇਰਿਆਂ ਦੇ ਪਾਠ ਕਰਕੇ ਆਏ, ਕਿਉਂ ਉੱਥੇ ਕਰਕੇ ਆਏ ਪਾਠ ਹੈ ਜੀ? ਬਾਕੀ ਉੱਥੇ ਕੋਈ ਜਗ੍ਹਾ ਵੀ ਕੋਈ ਨਹੀਂ ਤੇ ਹਾਲ ਬਣਾਇਆ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦਾ ਪ੍ਰਕਾਸ਼ ਹੀ ਸੀ, ਹੋਰ ਵੀ ਉੱਥੇ ਮਤਲਬ ਕੋਈ ਬੇਅਦਬੀ ਵਾਲੀ ਗੱਲ ਕੋਈ ਨਹੀਂ ਹੈਗੀ।
ਦੂਜੇ ਪਾਸੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੀ ਸੰਸਥਾ ਖੁੱਲ੍ਹੇਆਮ ਇਸ ਮਾਰਕੁੱਟ ਨੂੰ ਕਬੂਲ ਕਰ ਰਹੀ ਹੈ ਤੇ ਕਹਿ ਰਹੇ ਨੇ ਕਿ ਉਹਨਾਂ ਨੂੰ ਕੋਈ ਪਛਤਾਵਾ ਨਹੀਂ।
ਅਸੀਂ ਹਿਊਮਨ ਰਾਈਟ ਅਨੁਸਾਰ ਹੋ ਸਕਦਾ ਤੁਹਾਨੂੰ ਗਲਤ ਲੱਗਦੇ ਤੇ ਅਸੀਂ ਗਲਤ ਹੋਵਾਂਗੇ, ਪਰ ਗੁਰੂ ਦੀ ਮਰਜ਼ਾਦਾ ਅਨੁਸਾਰ ਅਸੀਂ ਅੱਜ ਵੀ ਮੀਡੀਆ ਦੇ ਸਾਹਮਣੇ ਕਬੂਲ ਕਰਦੇ ਹਾਂ ਵੀ ਜੋ ਅਸੀਂ ਕੀਤਾ ਜਾਇਜ਼ ਕੀਤਾ। ਮੇਰੇ ਦਸਵੇਂ ਪਾਤਸ਼ਾਹ ਨੇ ਉਹਨਾਂ ਮਸੰਦਾਂ ਨੂੰ ਸਾੜਿਆ ਸੀਗਾ। ਮਸੰਦ ਗੁਰੂ ਘਰ ਦੇ ਪ੍ਰਚਾਰਕ ਸੀਗੇ। ਜਦੋਂ ਉਹਨਾਂ ਦੇ ਜੀਵਨ 'ਚ ਗਿਰਾਵਟ ਆਈ, ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਸਾੜਿਆ। ਸਾਡੇ ਕੋਲ ਥੋੜ੍ਹੀ ਜਿਹੀ ਕਮੀ ਰਹਿ ਗਈ ਆ ਵੀ ਅਸੀਂ ਉਹਨਾਂ ਨੂੰ ਕੁੱਟਿਆ ਆ, ਕਿਉਂਕਿ ਅਸੀਂ ਗੁਰੂ ਦੇ ਛੋਟੇ ਪੁੱਤਰ ਆ, ਅਸੀਂ ਗੁਰੂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਧਾਰਮਿਕ ਮਰਜ਼ਾਦਾ ਅਨੁਸਾਰ ਸਜ਼ਾ ਦਿੱਤੀ ਆ। ਸਾਨੂੰ ਕੋਈ ਪਛਤਾਵਾ ਨਹੀਂ ਆ। ਜਿਹੜੇ ਵੀਰ ਇਹ ਗੱਲ ਕਹਿੰਦੇ ਨੇ ਕਿ ਇਹਨਾਂ ਨੇ ਗਲਤ ਕੀਤਾ, ਤੁਹਾਡੀ ਸੋਚਣੀ ਤੁਹਾਡੇ ਨਾਲ ਆ।
ਇਸ ਮਾਰਕੁੱਟ ਦੀ ਹਰ ਪਾਸੇ ਨਿੰਦਾ ਹੋ ਰਹੀ ਹੈ। ਅਖੌਤੀ ਸਤਿਕਾਰ ਕਮੇਟੀ ਖਿਲਾਫ ਸਿੱਖ ਵਿਦਵਾਨ ਇਕਜੁੱਟ ਹੋਏ ਪਏ ਨੇ ਤੇ ਮਾਮਲਾ ਪੁਲਿਸ 'ਚ ਵੀ ਪਹੁੰਚ ਚੁੱਕਾ ਹੈ। ਪੁਲਿਸ ਨੇ ਕੇਸ ਰਜਿਸਟਰ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.